ਨੈਸ਼ਨਲ ਕਾਂਗਰਸ ਜਿੰਦਾਬਾਦ, ਮੈਡਮ ਅਰੁਣਾ ਚੌਧਰੀ ਜਿੰਦਾਬਾਦ।
ਦੀਨਾਨਗਰ ਵਿੱਚ ਕਾਂਗਰਸ ਪਾਰਟੀ ਨੂੰ ਮਿਲਿਆ ਵੱਡਾ ਹੁੰਗਾਰਾ। ਆਪ ਪਾਰਟੀ ਦੇ ਦੋ ਦਰਜਨ ਪਰਿਵਾਰਾਂ ਨੇ ਫੜਿਆ ਕਾਂਗਰਸ ਪਾਰਟੀ ਦਾ ਪੱਲਾ। ਵਿਧਾਨ ਸਭਾ ਹਲਕਾ ਦੀਨਾਨਗਰ 'ਚ ਕਾਂਗਰਸ ਪਾਰਟੀ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ, ਜਦੋਂ ਉੱਚਾ ਧਕਾਲਾ ਅਤੇ ਸ਼ਮਸ਼ੇਰਪੁਰ ਦੇ ਦੋ ਦਰਜਨ ਪਰਿਵਾਰਾਂ ਨੇ ਕਾਂਗਰਸ ਪਾਰਟੀ 'ਚ ਸ਼ਾਮਲ ਹੋਣ ਦਾ ਐਲਾਨ ਕਰ ਦਿੱਤਾ। ਪਾਰਟੀ ਵਿੱਚ ਸ਼ਾਮਲ ਹੋਣ ਵਾਲਿਆਂ ਨੂੰ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਸਰੋਪੇ ਪਾ ਕੇ ਪਾਰਟੀ 'ਚ ਸ਼ਾਮਲ ਕੀਤਾ ਅਤੇ ਉਹਨਾਂ ਦੇ ਸਾਰੇ ਯੋਗ ਕੰਮ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਤੇ ਕਾਂਗਰਸ ਪਾਰਟੀ 'ਚ ਸ਼ਾਮਲ ਹੋਣ ਵਾਲਿਆਂ ਨੇ ਕਾਂਗਰਸ ਪਾਰਟੀ ਜ਼ਿੰਦਾਬਾਦ ਦੇ ਨਾਅਰੇ ਵੀ ਲਗਾਏ। ਇਸ ਮੌਕੇ ਤੇ ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਭੱਟੀ ਵੀ ਮੌਜੂਦ ਸਨ।
ਪਾਰਟੀ ਜਿੰਦਾਬਾਦ, ਮੈਡਮ ਅਰੁਣਾ ਚੌਧਰੀ ਜਿੰਦਾਬਾਦ, ਅਸ਼ੋਕ ਚੌਧਰੀ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਮੈਡਮ ਅਰੁਣਾ ਚੌਧਰੀ ਜਿੰਦਾਬਾਦ, ਅਸ਼ੋਕ ਚੌਧਰੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਕਾਫੀ ਪਰਿਵਾਰ ਜਿਹੜੇ ਆ ਤੁਹਾਡੇ ਕੋਲ ਅੱਜ ਘਰ ਪਹੁੰਚੇ ਆ, ਜਿਨ੍ਹਾਂ ਨੇ ਅੱਜ ਸਰੋਪੇ ਪਵਾ ਕੇ ਜਿਹੜੀ ਪਾਰਟੀ ਜੁਆਇਨ ਕੀਤੀ ਹੈ। ਕਿਹੜੀ ਪਾਰਟੀ ਨੂੰ ਛੱਡ ਕੇ ਆਏ ਤੇ ਕਿਹੜੀ ਪਾਰਟੀ ਵਿੱਚ ਸ਼ਾਮਲ ਹੋਏ?
ਦੇਖੋ, ਇਹ ਪਿੰਡ ਸ਼ਮਸ਼ੇਰਪੁਰ ਤੇ ਪਿੰਡ ਉੱਚਾ ਧਕਾਲਾ, ਇਹ ਦੋਵੇਂ ਪਿੰਡ ਬਲਾਕ ਦੁਰਾਂਗਲੇ ਦੇ ਨੇ ਔਰ ਇਹ ਪਰਿਵਾਰ ਪਹਿਲਾਂ ਤੇ ਅਕਾਲੀ ਦਲ ਦੀ ਮਦਦ ਕਰਦੇ ਸੀ ਬੇਸਿਕਲੀ ਸ਼ੁਰੂ ਤੋਂ। ਪਿਛਲੀ ਵਾਰੀ ਬਾਈ ਦੇ ਇਲੈਕਸ਼ਨ ਦੇ ਵਿੱਚ ਉਹ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਬਦਲਾਅ ਦੇ ਨਾਂ ਦੇ ਉੱਤੇ ਸਾਰੇ ਇਕੱਠੇ ਇਕੱਠੇ ਹੋ ਗਏ ਸੀ ਤੇ ਇਹ ਲਗਭਗ ਇਹਨਾਂ ਸਾਰਿਆਂ ਨੇ ਝਾੜੂ ਪਾਰਟੀ ਜਿਹੜੀ ਹੈ ਉਹਨਾਂ ਦੀ ਮਦਦ ਕੀਤੀ ਸੀ। ਲੇਕਿਨ ਇਹ ਦੋ ਤਿੰਨ ਸਾਲ ਦੇ ਜਿਹੜੇ ਕੰਮਕਾਰ ਦੇਖ ਕੇ, ਜੋ ਇਹਨਾਂ ਦੀ ਹਾਲਾਤ ਦੇਖ ਕੇ, ਜੋ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਔਰ ਜੋ ਪਿੰਡਾਂ 'ਚ ਪਾਰਟੀ ਬਾਜ਼ੀਆਂ ਕ੍ਰੀਏਟ ਕੀਤੀਆਂ ਨੇ, ਝੂਠੇ ਸੱਚੇ ਮੁਕੱਦਮੇ ਬਣਾਏ ਰਹੇ, ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਫੈਸਿਲਿਟੀਜ਼ ਕੋਈ ਮਿਲ ਨਹੀਂ ਰਹੀਆਂ। ਅਲਟੀਮੇਟਲੀ ਇਹਨਾਂ ਨੇ ਸਾਰਾ ਐਨਾਲਿਸਿਸ ਕਰਨ ਤੋਂ ਬਾਅਦ ਇਹਨਾਂ ਨੇ ਕੱਲ੍ਹ ਪਰਸੋਂ ਦੀ ਗੱਲ ਅਪਰੋਚ ਕੀਤਾ ਸੀ ਕਿ ਅਸੀਂ ਬਾਊ ਜੀ ਕਾਂਗਰਸ ਪਾਰਟੀ ਜੁਆਇਨ ਕਰਨਾ ਚਾਹੁੰਦੇ ਹਾਂ, ਮੈਡਮ ਅਰੁਣਾ ਚੌਧਰੀ ਦੀ ਰਹਿਮ ਰਹਿਨੁਮਾਈ ਥੱਲੇ ਕੰਮ ਕਰਨਾ ਚਾਹੁੰਦੇ ਹਾਂ। ਤੇ ਮੈਂ ਕਿਹਾ ਜੀ ਜਦੋਂ ਮਰਜ਼ੀ ਆ ਜਾਓ, ਸਾਡੇ ਤੇ ਹਰ ਇੱਕ ਵਾਸਤੇ ਠੀਕ ਬੰਦੇ ਵਾਸਤੇ ਦੁਆਰ ਖੁੱਲ੍ਹੇ ਆ। ਸੋ ਇਹਨਾਂ ਨੇ ਅੱਜ ਉੱਦਮ ਕੀਤਾ ਦੋਨੇ ਪਿੰਡਾਂ ਦੇ, ਉੱਚਾ ਧਕਾਲਾ ਤੋਂ ਹੈਗਾ ਆਪਣੇ ਅਮਨਦੀਪ ਸਿੰਘ ਜੀ ਉਹ ਆਪਣੇ ਪਰਿਵਾਰਾਂ ਦੇ ਨਾਲ ਕੰਪਲੀਟ ਗਰੁੱਪ। ਔਰ ਇਸੇ ਤਰ੍ਹਾਂ ਸ਼ਮਸ਼ੇਰਪੁਰ ਦੇ ਵਿੱਚ ਹੈਗਾ ਬਿੱਟੂ ਸ਼ਮਸ਼ੇਰਪੁਰ, ਇਹ ਵੀ ਆਪਣੇ ਸਾਰੇ ਕੰਪਲੀਟ ਗਰੁੱਪ ਦੇ ਨਾਲ ਅੱਜ ਇੱਥੇ ਆਏ ਨੇ। ਤੁਹਾਡੇ ਸਾਹਮਣੇ ਇਹਨਾਂ ਨੇ ਸਰੋਪੇ ਪਾ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਮੈਂ ਇਹਨਾਂ ਨੂੰ ਅਸ਼ੋਰ ਕਰਦਾ ਕਿ ਜੋ ਆਸਾਂ ਉਮੀਦਾਂ ਦੇ ਨਾਲ ਸਾਡੀ ਪਾਰਟੀ ਨਾਲ ਜੁਆਇਨ ਕੀਤੀ ਹੈ, ਉਹ ਇਹਨਾਂ ਦੀਆਂ ਆਸਾਂ ਉਮੀਦਾਂ ਤੇ ਅਸੀਂ ਪੂਰੇ ਉਤਰਾਂਗੇ। ਮੇਨ ਲੋਕਾਂ ਨੂੰ ਚਾਹੀਦਾ ਕੀ ਹੁੰਦਾ? ਲੋਕਾਂ ਨੂੰ ਚਾਹੀਦਾ ਹੁੰਦਾ ਇਨਸਾਫ, ਵੀ ਕਿਤੇ ਕਿਸੇ ਨਾਲ ਧੱਕਾ ਨਾ ਹੋਵੇ, ਕਿਤੇ ਦੇਰ ਸਵੇਲੇ ਕਿਤੇ ਕੋਈ ਲੋੜ ਪੈਂਦੀ ਹੈ ਗਰੀਬ ਗੁਰਬੇ ਨੂੰ, ਕਿਤੇ ਕੋਈ ਹਸਪੀਟਲ, ਕੋਈ ਥਾਣੇ ਥਪਾਣੇ, ਤਹਿਸੀਲੇ ਕਚਹਿਰੀ ਤੇ ਇਹਨਾਂ ਦੇ ਕੰਮ ਹੋਣ। ਸੋ ਅਸੀਂ ਜਿਵੇਂ ਇਨਸਾਫ ਪਸੰਦ ਹੈਗੇ ਹਾਂ, ਅੱਜ ਦੇ ਦਿਨ ਮੈਂ ਤੁਹਾਡੇ ਸਾਹਮਣੇ ਵੀ, ਪ੍ਰੈਸ ਦੇ ਸਾਹਮਣੇ ਵੀ ਔਰ ਇਹਨਾਂ ਦੇ ਸਾਹਮਣੇ ਵੀ ਇਹ ਅਸ਼ੋਰ ਕਰਦਾ ਕਿ ਇਹਨਾਂ ਨੂੰ ਕੋਈ ਇਸ ਗੱਲ ਦੀ ਪਛਤਾਵਾ ਹੋਣ ਦੀ ਬਜਾਏ ਖੁਸ਼ੀ ਮਹਿਸੂਸ ਹੋਏਗੀ ਕਿ ਸਾਨੂੰ ਬਲਕਿ ਇਸ ਪਾਰਟੀ ਦੇ ਵਿੱਚ ਅਰੁਣਾ ਚੌਧਰੀ ਦੀ ਰਹਿਨੁਮਾਈ ਦੇ ਵਿੱਚ ਦੀਨਾਨਗਰ ਬਹੁਤ ਪਹਿਲੇ ਆ ਜਾਣਾ ਚਾਹੀਦਾ ਸੀ।
ਦਿੱਲੀ ਦੇ ਹਾਲਾਤ ਦੇਖ ਕੇ ਕੀ ਲੱਗਦਾ ਹੈ, ਪੰਜਾਬ 'ਚ ਕੀ ਅਸਰ ਨਜ਼ਰ ਆਏਗਾ ਆਉਣ ਵਾਲੇ ਚੋਣਾਂ 'ਚ?
ਇਹ ਤਾਂ ਤੁਹਾਨੂੰ ਸਭ ਨੂੰ ਪਤਾ ਜੀ ਕਿ ਇਹਨਾਂ ਨੇ ਇੱਕ ਬਦਲਾਅ ਦੇ ਨਾਂ ਤੇ ਵੋਟਾਂ ਲਈਆਂ, ਦਿੱਲੀ ਸਰਕਾਰ ਬਣ ਗਈ, ਦਿੱਲੀ ਦਾ ਮਾਡਲ ਦਿਖਾ ਕੇ ਸਬਜ਼ ਬਾਗ ਲੋਕਾਂ ਨੂੰ ਦਿਖਾਏ ਤੇ ਪੰਜਾਬ ਦੇ ਵਿੱਚ ਸੀਟਾਂ ਜਿੱਤ ਲਈਆਂ। ਹੁਣ ਪੰਜਾਬ ਦਾ ਜਿਹੜਾ ਮਾਡਲ ਸੀ, ਇਹ ਜਾ ਕੇ ਦਿੱਲੀ ਵੇਚਣ ਦੀ ਕੋਸ਼ਿਸ਼ ਕੀਤੀ, ਲੇਕਿਨ ਦਿੱਲੀ ਵਾਲੇ ਲੋਕ ਨੇ ਉਹ ਇਹਨਾਂ ਦੇ ਝਾਂਸੇ 'ਚ ਨਹੀਂ ਆਏ। ਉਹਨਾਂ ਕਿਹਾ ਵੀ ਦਸ ਸਾਲ ਦਾ ਸਮਾਂ ਬਹੁਤ ਹੁੰਦਾ, ਬੜਾ ਤੁਹਾਨੂੰ ਲੰਬਾ ਸਮਾਂ ਅਰਸਾ ਦੇ ਦਿੱਤਾ, ਪਰ ਤੁਸੀਂ ਸਾਬਤ ਨਹੀਂ, ਠੀਕ ਨਹੀਂ ਸਾਬਤ ਹੋਏ, ਆਪਣੀਆਂ ਗੱਲਾਂ ਤੇ ਪੂਰੇ ਨਹੀਂ ਉਤਰੇ ਔਰ ਦਿੱਲੀ ਦੀ ਵਰਸਟ ਪੋਜੀਸ਼ਨ ਹੋ ਗਈ। ਮੈਂ ਕਹਿੰਦਾ ਜੀ ਕਿ ਅਸੀਂ ਦਿੱਲੀ ਜਾ ਕੇ ਆਏ, ਦੋ ਤਿੰਨ ਵਾਰ, ਦੋ ਤਿੰਨ ਚਾਰ ਦਿਨ ਕਨਵੈਸਿੰਗ ਕਰਨ ਗਏ ਸੀ, ਹੈਰਾਨ ਸੀ। ਸਾਡੇ ਨਾਲ ਜਿਹੜਾ ਸਟਾਫ ਵੀ ਸੀ, ਉਹ ਵੀ ਕਹਿੰਦੇ ਸੀ ਕਿ ਉਹਦੇ ਨਾਲੋਂ ਦਿੱਲੀ ਦੀਆਂ ਗਲੀਆਂ ਨਾਲੀਆਂ ਨਾਲੋਂ ਸਾਡੇ ਦੀਨਾਨਗਰ ਹਲਕਾ, ਜਿਹੜਾ ਕਿ ਬਾਰਡਰ ਏਰੀਆ, ਸਾਡੀਆਂ ਗਲੀਆਂ ਨਾਲੀਆਂ ਸੌ ਦਰਜੇ ਚੰਗੀਆਂ ਸੀ ਉੱਥੇ, ਜੋ ਦਿੱਲੀ ਦਾ ਇਸ ਵੇਲੇ ਇਹਨਾਂ ਨੇ ਦਸ ਸਾਲ ਦੇ ਵਿੱਚ ਹਾਲਾਤ ਕਰ ਦਿੱਤੇ ਨੇ। ਸੋ ਹੁਣ ਪੰਜਾਬ 'ਚ ਵੀ ਤੁਹਾਨੂੰ ਪਤਾ ਹੀ ਹੈ ਲੋਕਾਂ ਦਾ ਜੋ ਬਣਿਆ ਮਾਹੌਲ ਬਣਿਆ, ਇਹ ਤੇ ਹੁਣ ਇਲੈਕਸ਼ਨ ਵੇਟ ਕਰਦੇ ਪਏ ਨੇ। ਜਿਸ ਦਿਨ ਇਲੈਕਸ਼ਨ ਆਏ, ਉਸੇ ਦਿਨ ਦੇਖਿਓ, ਬਾਹਠ ਇਹ ਬਾਨਵੇਂ ਜਿੱਤੇ ਦੇ ਸੀ ਨਾ ਜਿਹੜੇ, ਕਿ ਹੁਣ ਚੁਰਾਨਵੇਂ ਹੋ ਗਏ ਨੇ। ਤੁਸੀਂ ਆਪਣੇ ਆਪ ਹੀ ਦੇਖਣਾ, ਮੇਰੇ ਹਿਸਾਬ ਨਾਲ ਇਹ ਸਿੰਗਲ ਡਿਜਿਟ ਤੇ ਆ ਜਾਣਗੇ।
ਦੱਸ ਦਿਓ, ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਕਿਹੜੀ ਪਾਰਟੀ ਨੂੰ ਛੱਡ ਕੇ ਤੁਸੀਂ ਆਏ ਹੋ ਤੇ ਕਿਉਂ ਛੱਡ ਕੇ ਆਏ?
ਦੇਖੋ ਜੀ, ਮੇਰਾ ਨਾਮ ਹੈ ਅਮਨਦੀਪ ਸਿੰਘ, ਪਿੰਡ ਉੱਚਾ ਧਕਾਲਾ। ਆਪਾਂ ਬਦਲਾਅ ਦੇ ਨਾਂ ਤੇ ਝਾੜੂ ਵਾਲਿਆਂ ਨੂੰ ਵੋਟਾਂ ਪਾਈਆਂ ਸੀ ਤੇ ਪਵਾਈਆਂ ਵੀ ਨਾਲ, ਤੇ ਉਹ ਸਾਨੂੰ ਬਦਲਾਅ ਨਜ਼ਰ ਨਹੀਂ ਆਇਆ। ਅਸੀਂ ਇਸ ਕਰਕੇ ਹੁਣ ਕਾਂਗਰਸ ਪਾਰਟੀ ਦੇ ਕੰਮਾਂ ਤੋਂ ਖੁਸ਼ ਹਾਂ, ਜਿਹੜੇ ਪਹਿਲਾਂ ਵੀ ਕੀਤੇ ਤੇ ਹੁਣ ਵੀ ਜਿਹੜੇ ਅੱਗੇ ਕਰਨਗੇ। ਆਪਾਂ ਇਹਦੇ ਨਾਲ ਆ ਜੀ, ਦਿਲੋਂ ਨਾਲ ਆ।
ਕਿੰਨੇ ਕੁ ਪਰਿਵਾਰ ਬਾਈ ਇਹ ਸ਼ਾਮਲ ਕੀਤੇ ਤੁਸੀਂ?
ਦੋ ਦਰਜਨਾਂ ਤੇ ਹੋਰ ਵੀ ਅਜੇ ਕਾਫੀ ਹੈ। ਇਹ ਤੇ ਅਜੇ ਇਹ ਮੇਰਾ ਪਿੰਡ ਉੱਚਾ ਧਕਾਲਾ ਜੀ, ਸ਼ਮਸ਼ੇਰਪੁਰ ਤੋਂ ਵੀ ਹੈਗੇ ਜੀ ਆਪਣੇ ਨਾਲ।
ਕਿਹੜੇ ਕਿਹੜੇ ਪਿੰਡ ਤੋਂ ਨੇ? ਓਕੇ।
ਹਾਂਜੀ।